ਫਗਵਾੜਾ ਦੇ ਪਿੰਡ ਜਗਜੀਤਪੁਰ ਦੇ ਨਜ਼ਦੀਕ ਸੜਕ ਦੁਰਘਟਨਾ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ। ਪੁਲਿਸ ਵੱਲੋਂ ਸਹੀ ਕਾਰਵਾਈ ਨਾ ਹੋਣ ਤੇ ਮਹੱਲਾ ਗੋਬਿੰਦਪੁਰਾ ਨਿਵਾਸੀਆਂ ਨੇ ਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਅਤੇ ਮੰਗ ਰੱਖੀ ਕਿ ਜੇਸੀਬੀ ਮਾਲਕ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਉਸ ਤੇ ਬਣਦੀ ਸਹੀ ਧਾਰਾ ਲਗਾਈ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਮੰਗ ਰੱਖੀ ਕਿ ਮ੍ਰਿਤਕ ਦੇ ਪਰਿਜਨਾਂ ਨੂੰ ਸਹੀ ਮੁਆਵਜ਼ਾ ਦਿੱਤਾ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਡੀਐਸਪੀ ਜਸਪ੍ਰੀਤ ਸਿੰਘ ਨੇ ਅਤੇ ਮੁਹੱਲਾ ਨਿਵਾਸੀਆਂ ਨੇ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਸਾਡੇ ਪ੍ਰਵਾਸੀ ਵੀਰ, ਸਾਡਾ ਇਹ ਭਾਈਚਾਰੇ ਦੇ ਵਿੱਚ ਰਹਿਣ ਵਾਲੇ ਤਿੰਨ ਬੱਚੇ, ਜੋ ਕਿ ਬੜੀ ਜੇਸੀਬੀ ਜਿਹੜੀ ਬਿਨਾਂ ਨੰਬਰ ਪਲੇਟ ਤੋਂ ਸ਼ਹਿਰ ਵਿੱਚ ਘੁੰਮ ਰਹੀ ਸੀਗੀ, ਉਹਦੇ ਨਾਲ ਉਹ ਤਿੰਨੇ ਬੱਚਿਆਂ ਦੀ ਮੌਤ ਹੋ ਗਈ ਮੌਕੇ ਤੇ ਹੀ। ਤੇ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਦਾ ਰੋਲ ਸੀਗਾ, ਉਹ ਸ਼ੂਨਯ ਰਿਹਾ। ਪੂਰਾ ਮਹੱਲਾ ਇਸ ਵੇਲੇ ਇਸ ਸ਼ੋਕਮਈ ਘਟਨਾ ਵਿੱਚ ਇਕੱਠੇ ਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਆ, ਇਹਨਾਂ ਨੇ ਸਾਡੇ ਪ੍ਰਵਾਸੀ ਭਰਾਵਾਂ ਨਾਲ ਵੀ ਮਿਸਬੀਹੇਵ ਕੀਤਾ। ਉੱਥੇ ਗਏ ਜਦੋਂ ਤੇ ਉਹਨਾਂ ਨੇ ਜਿਹੜੀ FIR ਕਾਨੂੰਨ ਦੇ ਹਿਸਾਬ ਨਾਲ ਹੋਣੀ ਚਾਹੀਦੀ ਸੀ, ਉਹ ਹੋਈ ਨਹੀਂ। ਉਹਨਾਂ ਨੇ 304 ਏ ਸੈਕਸ਼ਨ ਲਾਤੀ, ਜਦੋਂ ਕਿ 304 ਲੱਗਣੀ ਚਾਹੀਦੀ ਸੀਗੀ। ਹਾਲੇ ਤੱਕ ਜੇਸੀਬੀ ਦਾ ਮਾਲਿਕ, ਜਿਹਨੇ ਆਪਣੀ ਜੇਸੀਬੀ ਬਿਨਾਂ ਨੰਬਰ ਪਲੇਟ ਤੋਂ ਉਹ ਸ਼ਹਿਰ ਵਿੱਚ ਇੱਕ ਲੋਕਾਂ ਨੂੰ ਮਾਰਨ ਲਈ ਘੁਮਾ ਰਹੇ ਹੈ, ਤੇ ਉਹਦਾ ਡਰਾਈਵਰ ਵੀ ਲਾਪਤਾ ਹੈ ਤੇ ਮਾਲਕ ਵੀ ਨਹੀਂ ਮਿਲ ਰਿਹਾ। ਤੇ ਅਸੀਂ ਇਸ ਸਿਲਸਿਲੇ 'ਤੇ ਜਦੋਂ ਅਸੀਂ ਆਪਣੇ ਫਗਵਾੜੇ ਹਲਕੇ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ ਨਾਲ ਗੱਲ ਕੀਤੀ, ਉਹ ਮੌਕੇ ਤੇ ਸਵੇਰੇ ਸਾਡੇ ਵਿੱਚ ਆਏ ਗੋਬਿੰਦਪੁਰੇ, ਤੇ ਉਹਨਾਂ ਨੇ ਉਸੇ ਵੇਲੇ ਮੈਡਮ ਐਸਪੀ ਨੂੰ ਫੋਨ ਕੀਤਾ ਤੇ ਡੀਐਸਪੀ ਸਾਹਿਬ ਦੀ ਡਿਊਟੀ ਲਾਈ ਐਸਪੀ ਮੈਡਮ ਨੇ ਵੀ ਇਹਦੀ ਪੂਰੀ ਗਹਿਰਾਈ ਨਾਲ ਜਾਂਚ ਕਰਕੇ ਜੋ ਬਣਦੀ ਧਾਰਾ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਜੋ ਸਾਡੀਆਂ ਮੰਗਾਂ ਆ, ਇੱਕ ਤਾਂ ਜਿਹੜੀ 304 ਏ ਲਾਈ, ਉਹ ਹਟਾ ਕੇ 304 ਲੱਗਣੀ ਚਾਹੀਦੀ ਆ। ਇੱਕ ਜਿਹੜੀ ਜੇਸੀਬੀ ਬਿਨਾਂ ਨੰਬਰ ਤੋਂ ਘੁੰਮ ਰਹੀ ਆ, ਕਿਉਂਕਿ ਆਮ ਇਨਸਾਨ ਜਦੋਂ ਮੋਟਰਸਾਈਕਲ ਲੈ ਕੇ ਨਿਕਲਦਾ, ਉੱਤੇ ਤੇ ਬੜੀ ਛੇਤੀ ਚਲਾਨ ਕਰਦੇ ਆ। ਤੇ ਬੜੀ ਹੈਰਾਨੀ ਵਾਲੀ ਗੱਲ ਆ ਵੀ ਸਾਡਾ ਪ੍ਰਸ਼ਾਸਨ ਇੱਕ ਜੇਸੀਬੀ ਜੋ ਕਿ ਹਾਈਵੇ ਤੇ ਘੁੰਮ ਰਹੀ ਹੈ, ਉਹਦਾ ਨਾ ਤਾਂ ਕੋਈ ਚਲਾਨ ਕੱਟਿਆ ਗਿਆ। ਚਲਾਨ ਤਾਂ ਕੀ ਕੱਟਣਾ ਸੀ, ਉਹ ਇੱਕ ਜਾਨਲੇਵਾ ਬਣ ਕੇ ਸਾਡੇ ਭਰਾਵਾਂ ਤੇ ਉਹ ਮੌਤ ਦਾ ਕਾਰਨ ਬਣੀ ਆ। ਅਸੀਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਇੱਦਾਂ ਦੀ ਚੀਜ਼ਾਂ ਤੋਂ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਗਰੀਬ ਪਰਿਵਾਰ ਦਾ ਜਿਹੜਾ ਹੌਸਲਾ ਜਾਂ ਉਹਨਾਂ ਦੀ ਜੋ ਮਾਣ ਹੁੰਦਾ ਪਰਮਾਤਮਾ ਦਾ, ਅਸੀਂ ਪਰਮਾਤਮਾ ਦੇ ਚਰਨਾਂ 'ਚ ਵੀ ਬੇਨਤੀ ਕਰਾਂਗੇ ਵੀ ਉਹਨਾਂ ਨੂੰ ਪਰਿਵਾਰਾਂ ਨੂੰ ਕੋਈ ਆਰਥਿਕ ਸਹਾਇਤਾ ਮਿਲੇ ਤੇ ਜਿਹਨੇ ਇਹ ਹੱਤਿਆ ਕੀਤੀ ਆ, ਉਹਨੂੰ ਉਹਦੀ ਬਣਦੀ ਕਾਰਵਾਈ ਕਰਕੇ ਉੱਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਤੇ ਡੀਐਸਪੀ ਸਾਹਿਬ ਨੇ ਤੁਹਾਨੂੰ ਕਿੰਨਾ ਸਮਾਂ ਮੰਗਿਆ?
ਡੀਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਮੌਕੇ ਤੇ, ਸਾਨੂੰ ਅੱਜ ਦੇ ਦਿਨ ਦਾ ਟਾਈਮ ਦਿਓ, ਅਸੀਂ ਉਹ ਜਿਹੜੇ ਵੀ ਹੈਗੇ ਉਹਨਾਂ ਨੂੰ ਫੜ ਕੇ ਅਸੀਂ ਕਰਾਂਗੇ ਤੇ ਬਾਕੀ ਜੋ ਵੀ ਧਾਰਾ ਜਿਹੜੀ ਗਲਤ ਲੱਗੀ ਉਹ ਸਹੀ ਕਰਕੇ ਅਸੀਂ ਤੁਹਾਨੂੰ FIR ਦੇਵਾਂਗੇ। ਸਾਡੀ ਸਾਰਿਆਂ ਦੀ ਅਸੀਂ ਇਹੀ ਮੰਗ ਹੈ, ਅਸੀਂ ਉਦੋਂ ਤੱਕ ਪੋਸਟਮਾਰਟਮ ਤੇ ਸੰਸਕਾਰ ਨਹੀਂ ਕਰਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਤੁਹਾਡਾ ਕੀ ਨਾਮ ਜੀ?
ਮੈਂ ਰਵਿੰਦਰ ਸਿੰਘ ਹਾਂ, ਮੈਂ ਕਾਉਂਸਲਰ ਹਾਂ ਜੀ ਗੋਬਿੰਦਪੁਰੇ ਤੋਂ।
ਠੀਕ ਹੈ ਜੀ।
ਹਾਂਜੀ।
Thank you ਜੀ।
ਡੀਐਸਪੀ ਸਾਹਿਬ,
ਫਗਵਾੜਾ ਐਸਪੀ ਦਫ਼ਤਰ ਦੇ ਅੱਗੇ ਅੱਜ ਕਾਫੀ ਪ੍ਰਵਾਸੀ ਵੀਰ ਇਕੱਠੇ ਹੋਏ ਨੇ। ਕਾਰਨ ਹੈ ਜਿਹੜੇ ਤਿੰਨ ਨੌਜਵਾਨ ਮਾਰੇ ਗਏ, ਇਹ ਕੀ ਕਾਰਨ ਹੈ ਜੀ ਤੇ ਕੀ ਉਹਨਾਂ ਨੂੰ ਤੁਸੀਂ ਭਰੋਸਾ ਦਵਾਇਆ ਜੀ?
ਇਹ ਜੀ ਸਾਡੇ ਨਾਲ ਜਿਹੜੀ ਗੱਲ ਹੋਈ ਹੈ ਇਹਨਾਂ ਦੀ, ਉਹਦੇ 'ਚ ਅਸੀਂ FIR ਪਹਿਲਾਂ ਰਜਿਸਟਰ ਕਰ ਚੁੱਕੇ ਹਾਂ ਤੇ ਜਿਹੜੀਆਂ ਬਾਕੀ ਉਹਨਾਂ ਨੇ ਕੁਝ ਚਾਰ ਡਿਮਾਂਡਸ ਰੱਖੀਆਂ, ਉਹ ਵੀ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਮੰਨ ਕੇ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਿਹੜਾ ਵੀ ਪਰਪੇਟਰੇਟਰ ਹੈ, ਜਿਹੜਾ ਜੀਸੀਬੀ ਡਰਾਈਵਰ ਸੀ, ਉਹਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਪਰਿਵਾਰ ਵੱਲੋਂ ਇੱਕ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਥਾਣੇ ਜਦੋਂ ਰਿਪੋਰਟ ਕਰਾਉਣ ਗਏ, ਉੱਥੇ ਉਹਨਾਂ ਨਾਲ ਮਿਸਬਿਹੇਵ ਕੀਤਾ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿੱਥੇ ਤੱਕ ਮਿਸਬਿਹੇਵ ਦੀ ਗੱਲ ਹੈ, ਪਰਿਵਾਰ ਨਾਲ ਮੇਰੀ ਗੱਲ ਹੋ ਗਈ ਹੈ। ਜਦੋਂ ਜੇ ਇਹਦੇ ਵਿੱਚ ਮੈਂ ਇੱਕ ਐਕਸਪਲੇਨੇਸ਼ਨ ਕਾਲ ਕਰੂੰਗਾ SHO ਸਾਹਿਬ, ਉਸ ਐਕਸਪਲੇਨੇਸ਼ਨ ਦੇ ਵਿੱਚ ਉਹ ਮੈਨੂੰ ਜਿਹੜਾ ਲਿਖਤੀ ਆਪਣਾ ਜਿਹੜਾ ਹੈਗਾ ਵਰਜਨ ਦੇਣਗੇ, ਉਸ ਤੋਂ ਬਾਅਦ ਅਗਲੇਰੀ ਕਾਰਵਾਈ ਹੈ।
ਤੇ ਹੁਣ ਕਿੰਨਾ ਟਾਈਮ ਤੁਸੀਂ ਆਪਾਂ ਦਿੱਤਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਹਲੇ ਤੱਕ ਕੋਈ ਵੀ ਮਤਲਬ ਕਹਿੰਦੇ ਮ੍ਰਿਤਕ ਦੇਹਾਂ ਦਾ ਸੰਸਕਾਰ ਨਹੀਂ ਕੀਤਾ ਗਿਆ ਹੈ, ਤੇ ਕਦੋਂ ਤੱਕ ਆਸ ਹੈ ਕਿ ਉਹ ਕਰ ਦੇਣਗੇ?
ਅਸੀਂ ਅਪੀਲ ਤੇ ਇਹੀ ਕੀਤੀ ਹੈ ਜੀ ਕਿ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਤੇ ਅਸੀਂ ਬੜੇ ਪਰਪੱਕ ਤੇ ਦ੍ਰਿੜਤਾਪੂਰਵਕ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਫੜਨ ਦੇ ਵਿੱਚ ਲੱਗੇ ਹੋਏ ਹਾਂ। ਮੇਰੀ ਅਪੀਲ ਇਹੀ ਹੈ ਪਰਿਵਾਰ ਨੂੰ ਕਿ ਉਹ ਜਿਹੜੀਆਂ ਰਸਮੀ ਕਾਰਵਾਈਆਂ ਸਾਰੀਆਂ ਉਹ ਕਰਨ ਤੇ ਪੁਲਿਸ ਵੱਲੋਂ ਮੈਂ ਇਹ ਆਸ਼ਵਾਸਨ ਦਵਾਇਆ ਕਿ ਜਿਹੜਾ ਪਰਪੇਟਰੇਟਰ ਹੈਗਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਅਸੀਂ